ਨੀ ਮੰਮੀ, ਕੀ ਹੋ ਗਿਆ?
ਨੀ ਹੋਇਆ ਕੁਛ ਨਹੀਂ, ਐਂ ਕਰ, ਚੱਲ ਨਾ ਅੱਜ ਵੜੇਵੇਂ ਤਾਂ ਲਾਉਣ ਜਾਣਾ ਸੀਗਾ ਤੇ ਤੂੰ ਨਾ ਉਹ ਚਾਚੀ ਬਚਨੋਂ ਆਈ ਸੀਗੀ, ਮੈਂ ਤਾਂ ਉਹਨੂੰ ਪੁੱਛਿਆ ਸੀਗਾ, ਮੈਂ ਕਿਹਾ ਭਾਈ ਅਸੀਂ ਤਾਂ ਵੜੇਵੇਂ ਲਾ ਆਉਣਗਾ, ਤੇ ਉਹ ਐਂ ਕਹਿੰਦੀ ਸੀਗੀ, ਕਹਿੰਦੀ ਅੱਜ ਤਾਂ ਵਾਹਣ ਗਿੱਲਾ ਸੀਗਾ, ਨਹੀਂ ਤਾਂ ਤੂੰ ਚਾਚੀ ਬਚਨੋਂ ਕੇ ਜਾ ਆ। ਉਰੇ ਆ ਜਾ, ਤੈਨੂੰ ਮੈਂ ਸਮਝਾਵਾਂ ਸਮਾਰ ਕੇ। ਨਹੀਂ ਤਾਂ ਤੂੰ ਚਾਚੀ ਬਚਨੋਂ ਕੇ ਜਾ ਆ, ਨਹੀਂ ਤਾਈ ਭੰਤੋ ਕੋਲੇ ਜਾ ਆ। ਤੇ ਉਹ ਨਾ ਉਹਨੂੰ ਨਾ ਐਂ ਕਹਿ ਦੀਂ, ਕਹਿ ਦੇ ਨਾ ਕੱਲ੍ਹ ਨੂੰ ਜਾਊਗੀ ਮੇਰੀ ਮਾਂ ਤੁਹਾਡੇ ਵੜੇਵੇਂ ਲਾਉਣ। ਨੀ ਆਹ ਸੂਟ ਪਏ ਸੀਗੇ ਕਿੰਨੇ ਕੱਢਣ ਵਾਲੇ, ਉਹਨਾਂ ਨੇ ਨਾ ਅੱਠ ਸੂਟ ਫੜਾਏ ਸੀਗੇ ਮੈਨੂੰ ਚਾਚੀ ਬਚਨੋਂ ਕਿਆਂ ਨੇ।
ਹਾਂ।
ਤੇ ਮੈਂ ਤੂੰ ਐਂ ਕਹਿ ਦੀਂ 250 ਰੁਪਈਆ ਸੂਟ ਦਾ ਚੱਲਦਾ। ਹੁਣ ਤਾਂ ਮੈਂ ਕਿਹਾ ਸੀ, ਮੈਂ ਕਿਹਾ ਭੈਣੇ 250 ਰੁਪਈਆ ਸੂਟ ਦਾ ਚੱਲਦਾ ਗਾ। ਤੇ ਉਹਦੇ ਵੀ ਚਿੜ ਮੇਰੜ ਜੀ ਤਾਂ ਕਰਦੀਆਂ ਸੀਗੀਆਂ, ਐਂ ਗਰੀਬ ਨੂੰ ਦੇਖਦੀਆਂ ਨਹੀਂ ਹੁੰਦੀਆਂ ਗੀਆਂ ਵੀ ਗਰੀਬ ਆਪਦਾ ਟਾਈਮ ਪਾਸ ਕਿਵੇਂ ਕਰਦਾ। ਹੁਣ ਆਹ ਨਿੱਕਾ ਜਿਹਾ ਜਵਾਕ ਤਾਂ ਸਾਰਾ ਦਿਨ ਵਿਚਾਰਾ ਰੋਂਦਾ ਰਹਿੰਦਾ, ਇਹਨੂੰ ਤਾਂ ਦੂਰ ਦੂਰ ਰੱਖਦੇ ਆਗੇ। ਤੇ ਤੂੰ ਐਂ ਕਰ, ਤੂੰ ਉਹਦੇ ਕੋਲ ਜਾ ਆ। ਹੁਣ ਮੈਂ ਨਾ ਉਹਨਾਂ ਦੇ ਕੱਪੜੇ ਦਿੱਤੇ ਤਿਆਰ ਕਰ ਤੇ ਝੋਲੇ 'ਚ ਪਾਏ ਪਏ ਆ ਪ੍ਰੈਸ ਕਰਕੇ, ਤੇ ਤੂੰ ਉਹਨਾਂ ਦੇ ਫੜਾ ਆ ਕੱਪੜੇ। ਤੂੰ ਉਹਨਾਂ ਨੂੰ ਨਾਲ ਤਾਂ ਐਂ ਸੁਨੇਹਾ ਲਾਇਆ ਈ ਵੀ ਪੁੱਛਿਆ ਈ, ਕਹਿ ਦੇ ਵੀ ਸਾਰਾ ਉਹ ਜਿਹੜੀ ਟੀਮ ਆ ਵੜੇਵੇਂ ਲਾਉਣ ਵਾਲੀ, ਕੈ ਕੁ ਵਜੇ ਆ ਜੂਗੀ, ਕੈ ਕੁ ਵਜੇ ਮੇਰੀ ਮਾਂ ਤਿਆਰ ਰਹੇ ਤੁਹਾਡੇ ਨਾਲ ਜਾਣ ਨੂੰ। ਤੇ ਨਾਲੇ ਐਂ ਕਹਿ ਦੀਂ, ਕਹਿ ਦੇ ਤਾਈ, ਕਹਿ ਦੇ ਸਾਨੂੰ ਨਾ ਪੈਸੇ ਚਾਹੀਦੇ ਮੇਰੀ ਮਾਂ ਨੂੰ, ਤੈਨੂੰ ਪਤਾ ਮੈਂ ਤਾਂ ਨਾ ਬਿਮਾਰ ਹੋ ਗਈ ਸੀਗੀ, ਦਵਾਈ ਲਿਆਈ ਆ ਕੱਲ੍ਹ।
ਨਾਲੇ ਮਾਮਾ, ਪਾਪਾ ਵੀ ਬਿਮਾਰ ਹੋ ਰਿਹਾ, ਉਹਨੂੰ ਬੁਖਾਰ ਚੜ੍ਹੀ ਜਾਂਦਾ, ਉਹਨੂੰ ਵੀ ਦਵਾਈ ਦਵਾ।
ਉਹਨੂੰ ਵੀ ਦਵਾਈ ਦਵਾਉਣੀ ਆ ਵਿਚਾਰੇ ਨੂੰ, ਹੁਣ ਤੈਨੂੰ ਪਤਾ ਸੀਰ ਵਾਲੇ ਕਿੱਥੋਂ ਦਿੰਦੇ ਹੈਗੇ। ਤੇ ਤੂੰ ਉਹਨੂੰ ਐਂ ਕਹਿ ਦੀਂ, ਕਹਿ ਦੇ ਵੀ ਉਹ ਕਰਦੇ, ਕਹਿ ਦੇ ਪੈਸੇ ਦੇ ਦੇ, ਕਹਿ ਦੇ। ਨਹੀਂ ਉਹਦੇ ਤੂੰ ਤੂੰ ਮੈਂ ਮੈਂ ਜੀ ਕਰਦੀ ਸੀ ਸਮਾਈ ਪਿੱਛੇ, ਹੁਣ ਲੀੜੇ ਸਮਾ ਕੇ ਫਿਰ ਉਹ ਮੂੰਹ ਨਹੀਂ ਰਹਿੰਦੇ। ਅੱਜੇ ਅੱਜ ਤਿੰਨ ਸੂਟ ਰਹਿੰਦੇ ਸੀ ਉਹਨਾਂ ਦੇ, ਮੈਂ ਕੱਢ ਤੇ, ਤੇ ਤੂੰ ਜਾ ਆ ਭੱਜ ਕੇ ਫਿਰ।
ਨੀ ਮੰਮੀ, ਦੇਖੀ ਹੁਣ ਕਿੰਨੇ ਸੋਹਣੇ ਸੂਟ ਹੈਗੇ।
ਨੀ ਸੂਟ ਤਾਂ ਬਥੇਰੇ ਸੋਹਣੇ ਆ, ਕੋਈ ਨਹੀਂ ਆਪਾਂ ਵੀ ਪਾ ਲਿਆ ਕਰਾਂਗੇ ਨਾ। ਆਹੀ ਦੋ ਸੂਟ ਹੈਗੇ, ਕਦੇ ਉਹ ਪਾ ਲੈਣੀ ਆ, ਕਦੇ ਆਹ ਪਾ ਲੈਣੀ ਹੈਗੀ। ਤੇ ਉਹ ਉਹਨਾਂ ਦੀ ਬਹੂ ਨੇ ਦਿੱਤੇ ਸੀਗੇ ਵਿਚਾਰੀ ਨੇ, ਉਹ ਤਾਂ ਦੇ ਤੇ ਸੀਗੇ। ਹੁਣ ਵੀ ਆਂਹਦੀ ਸੀਗੀ, ਕਹਿੰਦੀ ਹਜੇ ਮੈਂ ਕਿ ਦੋ ਕੁ ਧੋ ਹੋਰ ਪਾ ਲਾਂ, ਫੇਰ ਦੇਊਂਗੀ ਤੈਨੂੰ। ਤੇ ਤੂੰ ਐਂ ਕਰ, ਭੱਜ ਕੇ ਮੇਰੀ ਧੀ ਕੇਰਾਂ ਜਾ ਆ, ਫਿਰ ਮੇਰਾ ਰੋਟੀ ਟੁੱਕ ਦਾ ਟਾਈਮ ਹੋ ਜਾਊਗਾ ਤੇ ਫਿਰ।
ਮੈਂ ਜਾ ਆਉਂਦੀ ਹਾਂ।
ਹੋਰ ਜਾ ਆ। ਤੇ ਨਾਲੇ ਉਹਨੂੰ ਐਂ ਕਹਿ ਦੀਂ, ਕਹਿ ਦੇ ਤਾਈ ਬਣ ਕੇ ਨਾ ਗੁੜ ਦੇ ਦੇ, ਕਹਿ ਦੇ ਮੈਨੂੰ ਲਿਫਾਫੇ 'ਚ ਪਾ ਦੇ ਥੋੜ੍ਹਾ ਜਿਹਾ, ਕਹਿ ਦੇ।
ਚੰਗਾ।
ਆਹੋ, ਤੂੰ ਜਾ ਆ, ਉਹਨਾਂ ਦੇ ਸਾਰੇ ਝੋਲਾ ਲੈ ਜਾ ਤੇ ਸਾਰੇ ਫੜਾ ਆ।
ਚੰਗਾ, ਮੈਨੂੰ ਆਹ ਝੋਲਾ ਫੜਾ ਦੇ।
ਆ ਬਸ ਝੋਲੇ 'ਚ ਪਾਏ ਪਏ ਆ, ਲੀੜੇ ਲੈ ਜਾ, ਪ੍ਰੈਸ ਕਰਕੇ ਤੇ ਫੜਾ ਆ ਉਹਨਾਂ ਦੇ ਵਿਚਾਰਿਆਂ ਦੇ ਜਾ। ਨਹੀਂ ਪੈਸੇ ਦਾ ਕਹਿ ਦੀਂ।
ਚੰਗਾ ਮਾਂ।
ਹੋਰ ਪੈਸੇ ਪਿੱਛੇ ਦੰਦ ਜੇ ਖੱਟੇ ਕਰਦੀ ਸੀਗੀ ਭੈਣੇ ਉਹ। ਆ ਜਵਾਕ ਹੀ ਨਹੀਂ ਕੁਛ ਕਰਨ ਦਿੰਦਾ। ਕੀ ਆਂਹਦਾ ਪੁੱਤ, ਤੂੰ ਰੋਨਾ ਕਾਹਤੋਂ ਹੁੰਨਾ ਗਾ? ਦੋ ਪੈਸਿਆਂ ਦਾ ਕਰ ਲੈਣ ਦੇ ਕੰਮ ਕੋਈ ਮਾਂ ਨੂੰ। ਕੀ ਕਰਾਂ ਲੈ ਹੁਣ, ਅੱਛਾ, ਲੀੜੇ ਸਿਉਣ ਲੱਗੀ ਸੀ ਤਾਂ ਲਾਈਟ ਭੱਜ ਗਈ ਤੇ ਹੁਣ ਪ੍ਰੈਸ ਨਹੀਂ ਚੱਲਦੀ ਗੀ। ਉਹ ਦੋ ਸੂਟ ਸਿਉਂਤੇ ਪਏ ਸੀਗੇ ਮਹਿੰਦਰੇ ਕੇ, ਉਹਨਾਂ ਦੇ ਵਿਚਾਰਿਆਂ ਦੇ ਫੜਾ ਆਉਂਦੀ, ਉਹੀ ਗੱਲ।
ਕਿਸਮਤ ਹੀ ਮਾੜੇ।
ਨਹੀਂ ਮਾਂ।
ਨਹੀਂ ਹਾਂ, ਕੀ ਬਣਿਆ?
ਕੱਪੜੇ ਤਾਂ ਮੈਂ ਫੜਾਏ ਉਹਨਾਂ ਦੇ ਤੇ ਉਹ ਕਹਿੰਦੇ ਅਸੀਂ ਪੈਸੇ ਨਹੀਂ ਦਿੰਦੇ ਹਜੇ।
ਅੱਛਾ। ਨਹੀਂ ਕਾਹਤੋਂ ਨਹੀਂ ਦਿੰਦੇ ਪੈਸੇ? ਆਹ ਭੈਣੇ ਬਾਹਲੀ ਸਹੀ ਗੱਲ ਹੈਗੀ, ਤਾਂ ਹੀ ਦੁਨੀਆ ਕਹਿੰਦੀ ਹੈ ਵੀ ਗਰੀਬ ਦੀ ਜੂਨ ਬੁਰੀ।
ਕੀ ਪਤਾ।
ਉਹੀ ਗੱਲ ਲੈ, ਹੁਣ ਆਏ ਨਹੀਂ ਦੀਂਦਾ ਉਹਨਾਂ ਨੂੰ ਵੀ ਕੱਪੜੇ ਅਸੀਂ ਤਾਂ ਹੀ ਸਿਉਂਤੇ ਹੈਗੇ ਦੋ ਪੈਸਿਆਂ ਪਿੱਛੇ। ਕੀ ਕਰਾਂ ਭੈਣੇ, ਮੈਂ ਤਾਂ ਨਾ ਤਾਂ ਹੁਣ ਕੰਮ ਛੱਡ ਸਕਦੀ ਆਂਗੀ। ਉਹ ਬੜੇਵੇਂ ਬੜੂਮੇ ਵਾਲੇ ਤਾਂ ਤਾਂ ਮਿਲ ਜਾਂਦੇ, ਪਤਾ ਨਹੀਂ ਮੇਰੇ ਨਾਲ ਤਾਂ ਸੱਚੀ ਐਂ ਕਾਹਤੋਂ ਕਰਦਾ ਗਾ ਹਰੇਕ। ਤੇ ਹੁਣ ਲੈ ਹੋਈ ਗੱਲ।
ਮਾਂ, ਤੂੰ ਕੁਛ ਕਹਿੰਦੀ ਨਹੀਂ, ਤਾਂ ਹੀ ਤੂੰ ਨਰਮ ਵਾਲੀ ਹੈਗੀ, ਤਾਂ ਹੀ ਤੇਰੇ ਨਾਲ ਠੱਗੀਆਂ ਮਾਰ ਜਾਂਦੇ ਹੈਗੇ।
ਨਹੀਂ ਨਰਮ ਤਾਂ ਮੈਂ ਹੈਗੀ ਸੀ, ਫਿਰ ਹੁਣ ਨਰਮ ਦਾ ਫਾਇਦਾ ਇੰਨਾ ਤਾਂ ਨਹੀਂ ਚੱਕਣਾ ਗਾ। ਹੁਣ ਮੇਰੇ ਕੋਲ ਕਿਹੜਾ ਇੱਥੇ ਵਾਧੂ ਪੈਸੇ ਪਏ ਹੈਗੇ ਵੀ ਮੈਂ ਜੀ ਜੀ ਨੂੰ ਵੰਡਦੀ ਫਿਰਾਂ। ਐਂ ਤਾਂ ਕਿਸੇ ਨੂੰ ਦੀਂਦਾ ਨਹੀਂ ਹੈਗਾ ਗਾ ਵੀ ਖਨੇ ਅਗਲਾ ਕਿਵੇਂ। ਲੈ ਹੁਣ ਤੂੰ ਐਂ ਲਾ ਲਾ, ਤੜਕੇ ਦੇ ਦੋ ਰੋਟੀਆਂ ਖਾ ਕੇ ਮਸ਼ੀਨ 'ਤੇ ਬੈਠੀ ਆਂਗੀ। ਐਂ ਤਾਂ ਦੇਖਦੀਆਂ ਨਹੀਂ ਵੀ ਵਿਚਾਰੀ ਪਤਾ ਨਹੀਂ ਆਪਦਾ ਕਿਵੇਂ ਡੰਗ ਲਾਉਂਦੀ ਹੈਗੀ। ਤੇ ਹੁਣ ਉਹੀ ਗੱਲ, ਮੈਂ ਤਾਂ ਭੈਣ ਹੁਣ ਫੇਰ ਕੱਪੜਿਆਂ ਦਾ ਕੰਮ ਜਾ ਕੇ ਬੰਦ ਕਰਕੇ ਨਾ ਆਪਦਾ ਬੜੇਵਿਆਂ 'ਤੇ ਹੀ ਜਾਇਆ ਕਰੂੰਗੀ ਸਵੇਰੇ। ਉਹ ਮੀਂਹ ਜਿਹਾ ਪਿਆ ਸੀਗਾ, ਐਡੇ ਐਡੇ ਤਾਂ ਗੜੇ ਆਏ ਸੀਗੇ ਦੇਸਾਂ ਦੇ, ਤੇ ਮੈਂ ਆਖਿਆ ਚੱਲ ਉਹ ਕਰ ਲੈਣੀ ਹੈਗੀ, ਚੱਲ ਮੈਂ ਕਿਹਾ ਕੋਈ ਸੂਟ ਸਿਉਂ ਦੇਣੀ ਹੈਗੀ। ਐਂ ਤਾਂ ਫਿਰ ਕੀ ਪਤਾ ਗਾ ਵੀ ਅਗਲਾ ਐਂ ਕਰਦਾ ਹੁੰਦਾ ਗਾ, ਹੱਦ ਹੋਈ ਖੜੀ ਹੈ ਜਮਾਂ। ਮੈਂ ਵੀ ਕਹਿ ਕੇ ਗਈ ਸੀਗੀ, ਲੈ ਹੁਣ ਮੈਂ ਪੈਸਿਆਂ ਪਿੱਛੇ ਲੜਦੀ ਫਿਰਾਂ। ਲੈ ਲੈ ਹੁਣ ਕੁੜੀ ਨੂੰ ਜਵਾਕੜੀ ਨੂੰ ਐਂ ਕਹਿ ਕੇ ਤੋਰਤਾ ਆ ਕਿ ਅਸੀਂ ਤਾਂ ਕਿ ਸਾਨੂੰ ਤਾਂ ਐਂ ਲੱਗਦਾ ਵੀ ਤੁਸੀਂ ਕਿ ਲਿਹਾਜ਼ ਪਿੱਛੇ ਸਿਉਂਤੇ ਹੋਣਗੇ, ਵੀ ਲਿਹਾਜ਼ ਨੂੰ ਸਿਉਣ ਨੂੰ ਸੌਰਗ ਮੇਰੇ ਕੋਲ ਕੀ ਬਾਹਲਾ ਕੁਛ ਆ, ਦੱਸ ਲੈ ਮੇਰੀਆਂ ਕਾਹਦੀਆਂ ਗਰੀਬਣੀ ਦੀਆਂ ਲਿਹਾਜ਼ਾਂ ਨਗੀਆਂ।
ਲੈਣੀ ਮਾਂ।
ਹੋਰ ਹੀ ਪੰਗਾ ਲੈ ਲਿਆ ਭੈਣ, ਮੈਂ ਨਹੀਂ ਏਦੂ ਮੁੜ ਕੇ ਇਹੋ ਜਿਹੀਆਂ ਦੇ ਲੀੜੇ ਫੜਦੀ ਗੀ। ਤਾਂ ਹੀ ਫਿਰ ਅਗਲਾ ਕਹਿ ਦਿੰਦਾ ਲੀੜੇ ਨਹੀਂ ਸਿਉਂਦੀ। ਲੀੜੇ ਮੈਂ ਕਿੱਥੋਂ ਸਿਉਵਾਂ? ਆਪਦੇ ਜਵਾਕ ਪਰੇ ਸੁੱਟ ਕੇ ਲੀੜੇ ਸਿਉਣੀ ਹੈਗੀ, ਹੱਦ ਹੋਈ ਖੜੀ ਹੈ ਜਮਾਂ। ਨਾ ਕੋਈ ਰੋਟੀ ਪਾਣੀ ਤਾਂ ਕਰਕੇ, ਮੇਰਾ ਤਾਂ ਦਿਲ ਹੀ ਟੁੱਟ ਗਿਆ।
ਲੈਣੀ ਮਾਂ, ਫੱਟੀ ਪਈ ਆ ਤੇ।
ਹੋਰ ਚੰਨੋ ਵਿਚਾਰੀ ਆ ਕੇ ਗਈ ਹੈਗੀ, ਉਹਦੇ ਪੈਸੇ ਦੇਣੇ ਭੈਣ, ਕਣਕ ਲਿਆਂਦੀ ਸੀਗੀ ਤੇ ਹੁਣ ਉਹੀ ਗੱਲ, ਮੈਂ ਕਿੱਥੋਂ ਦੇਵਾਂ ਉਹਨੂੰ ਗਰੀਬਣੀ ਨੂੰ ਪੈਸੇ?
ਆ ਮੀਂਹ ਦੇ ਕਰਕੇ ਤਾਂ ਸਾਰੀਆਂ ਫੱਟੀਆਂ ਪੀੜੀਆਂ ਵੀ ਭਿੱਜ ਗਈਆਂ।
ਨਹੀਂ ਹੋਰ ਫੱਟੀਆਂ ਪੀੜੀਆਂ ਤਾਂ ਭੱਜਣੀਆਂ ਆ, ਆਪ ਤਾਂ ਲੋਕਾਂ ਦੇ ਖਾ ਕੀ।
ਮੰਮੀ ਨੇ ਰਸੋਈ ਵੀ ਪਾ ਤਾਂ ਲਗੇ। ਆਪਾਂ ਵੀ ਰਸੋਈ ਤਾਂ ਪਾ ਲਗੇ।
ਨੀ ਕਾਹਦੇ ਨਾਲ ਪਾ ਲਵੇ?
ਆਪਣੇ ਧਿਆਨ ਵੀ ਨਹੀਂ ਹੈਗੀ ਜੀ।
ਨੀ ਕਾਹਦੇ ਨਾਲ ਪਾ ਲਵੇ?
ਤੂੰ ਪੈਸੇ ਕਮਾ ਲਾ।
ਕਾਹਦੇ ਨਾਲ ਕਮਾ ਲਾ, ਫੌਜ 'ਚ ਲੱਗ ਜਾਵਾਂ। ਉਹ ਦੋ ਪੈਸਿਆਂ ਦੀ ਦਿਹਾੜੀ ਕਰਕੇ ਆਉਣੇ, ਉਹ ਵੀ ਅਗਲਾ ਹੱਸ ਕੇ ਨਹੀਂ ਦਿੰਦਾ ਗਾ। ਕੀ ਕਰੀਏ ਭੈਣ, ਬਸ ਹੋਈ ਖੜੀ ਹੈ ਲੋਕਾਂ ਦੀ। ਪਤਾ ਨਹੀਂ ਇਹਨੂੰ ਕੀ ਪਤਾ ਲੱਗ ਜਾਂਦਾ ਆ, ਨਿੱਕਾ ਜਿਹਾ ਜਵਾਕ ਵੀ ਸੋਚੀ ਪਿਆ ਰਹਿੰਦਾ ਵਿਚਾਰਾ। ਹਾਂ ਪੁੱਤ, ਕੀ ਆ, ਕੀ ਚਾਹੀਦਾ ਤੈਨੂੰ? ਤੇ ਤੁਹਾਡਾ ਢਿੱਡ ਤਾਂ ਮੈਂ ਭਰਦੀ ਆ। ਕਹਿੰਦੇ ਹੁੰਦੇ ਚਾਹੇ ਭਾਵੇਂ ਮੈਂ ਆਪਦੇ ਗੁਰਦੇ ਕੱਢ ਕੇ ਕਿਉਂ ਨਾ ਵੇਚਾਂ, ਸੋਨੂੰ ਨਹੀਂ ਪੁੱਤ ਭੁੱਖੇ ਮਰਨ ਦਿੰਦੀ। ਕੋਈ ਨਹੀਂ, ਆਪਣਾ ਕਿਹੜਾ ਰੱਬ ਵਿੱਚ ਹੈਗਾ, ਕਦੇ ਆਪਾਂ ਵੀ ਸੌਖੇ ਹੋ ਜਾਂਗੇ। ਕੀ ਲੱਗੇਗਾ ਮੇਰਾ ਪੁੱਤ? ਫੌਜੀ ਲੱਗੂਗਾ। ਫੌਜੀ ਲੱਗੇਗਾ ਤੂੰ? ਫੌਜੀ ਲੱਗੇਗਾ, ਫੌਜੀ ਲੱਗੂਗਾ, ਫਿਰ ਸੌਖੇ ਹੋ ਜਾਂਗੇ। ਲੈ ਫੜ ਲੈ, ਬਾਪੂ ਨੂੰ ਫੜ ਲੈ।
ਲੈ।
ਹੋਰ ਤੂੰ ਜਵਾਕ ਖੜਿਆ ਕੇ ਲਿਆ। ਰੋਜ਼ ਰੋਜ਼ ਤਾਂ ਨਾ ਚਟਣੀ ਖਾ ਖਾ ਕੇ ਤਾਂ ਨਾ ਤੇਜ਼ਾਬ ਬਣਿਆ ਪਿਆ ਗਾ। ਮੈਂ ਤਾਂ ਤੈਨੂੰ ਐਂ ਕਹਿੰਦੀ ਸੀਗੀ, ਚਾਚੀ ਬਚਨੋਂ ਤਾਂ ਕਹਿ ਕੇ ਗਈ ਹੈਗੀ, ਤੇ ਜੇ ਆਪਾਂ ਉਹਨਾਂ ਦੇ ਦੇਖਿਆ ਜੇ ਕੋਈ ਸਬਜ਼ੀ ਮਿਲ ਜੇ, ਕੱਦੂ ਕੁੱਦੂ ਥਿਆ ਗਿਆ ਤਾਂ ਉਹੀ ਗੱਲ, ਗੰਢਾ ਵੀ ਰੋਜ਼ ਖਾਂਦੇ ਆਗੇ, ਨੂਣ ਮਿਰਚਾਂ 'ਚ ਹੀ ਸੱਟਣਾ ਗਾ, ਪਾਣੀ 'ਚ ਘੋਲ ਕੇ ਉਹ ਸੱਟ ਦਿਆਂਗੇ ਕੱਦੂ।
ਚੰਗਾ ਫਿਰ ਆਪਾਂ ਭਾਲ ਲਿਆਉਣੇ ਆ ਸਬਜ਼ੀ ਚ।
ਹੋਰ ਚੱਲ ਦੇਖ ਹੀ ਆਉਣੇ ਆ, ਕੀ ਪਤਾ ਕੋਈ ਕੱਦੂ ਕੱਦੂ ਥਿਆ ਜੇ।
ਚੱਲ ਆਏ, ਚੱਲ ਵੜਦੇ ਆ।
ਚੱਲ ਫੇਰ ਹੁਣ ਤਾਂ ਕਹਿ ਕੇ ਗਈ ਸੀ। ਨਹੀਂ ਭੈਣੇ, ਮੈਨੂੰ ਤਾਂ ਇਹੋ ਜਿਹੀਆਂ ਤੇ ਯਕੀਨ ਵੀ ਨਹੀਂ, ਆਏਂ ਨੀ ਪਤਾ ਆਪ ਹੀ ਕਹਿ ਕੇ ਹੁਣ ਲੱਗ ਪਏ। ਨਹੀਂ ਕੁੜੀਏ, ਮੈਂ ਤਾਂ ਤੈਨੂੰ ਐਂ ਕਹਿੰਦੀ ਸੀ, ਉੱਤੇ ਤਾਂ ਬਾਣ ਗਿੱਲੇ ਹੀ ਬਾਹਲਾ, ਤੂੰ ਐਂ ਕਰ, ਆਪਾਂ ਤਾਂ ਬਾਣ 'ਚ ਜਾਂਦੀਆਂ ਨਹੀਂ। ਨਹੀਂ ਉਹ ਤਾਂ ਹੀ ਕਹਿ ਕੇ ਗਈ ਆ ਭੈਣੇ, ਬਾਹਲੀਆਂ ਹੁਸ਼ਿਆਰਾਂ ਤੀਵੀਆਂ, ਉਹ ਤਾਂ ਹੀ ਕਹਿ ਕੇ ਗਈ ਹੈਗੀ ਵੀ ਸਾਡੇ ਕੱਦੂ ਤੋੜ ਲਿਆਇਓ, ਤੇ ਗਾਹਾਂ ਬੱਲਾਂ ਕੋਲ ਜਾਂਦੀਆਂ ਖੁੱਭ ਜਾਂਗੀਆਂ, ਐ ਨਹੀਂ ਪਤਾ ਕੱਦੂ ਹੋਵੇ ਨਾ ਹੋਵੇ। ਤੇ ਐਂ ਕਰਦੀਆਂ ਆਪਾਂ ਤਾਂ ਜੈ ਨੂੰ ਖਾਂਦੇ, ਕਿੱਥੇ ਰੋਜ਼ ਭੈਣੇ ਗੰਢੇ ਰਗੜ ਕੇ ਖਾਂਦੀਆਂ, ਅੱਜ ਵੀ ਗੰਢੇ ਰਗੜ ਕੇ ਖਾ ਲਾਂਗੇ, ਇੱਕ ਦਿਨ ਦੇ ਕੱਦੂ ਨਾਲ ਕੀ ਹੋ ਜਾਊਗਾ ਫਿਰ। ਕੋਈ ਨਹੀਂ, ਜਿੱਦੇ ਪਰਮਾਤਮਾ ਨੇ ਦਿੱਤੀ ਸਬਜ਼ੀ ਬਣਾ ਲਿਆ ਕਰਾਂਗੇ, ਨਾ ਸੁਣ ਕੇ ਟਾਈਮ ਪਾਸ ਕਰ ਲੈਣਾ। ਨਹੀਂ ਉਹ ਆਏ ਆ ਭੈਣੇ, ਕੁਛ ਵੀ ਆ ਪੁੱਤ, ਆਪਾਂ ਤਾਂ ਭੁੱਖੀਆਂ ਤਿਹਾਈਆਂ ਆਪਦੇ ਘਰ ਹੀ ਬੈਠੀਆਂ ਮਾਵਾਂ ਧੀਆਂ, ਕਿਸੇ ਦੇ ਨੂਣ ਦਾ ਚਮਚਾ ਨਹੀਂ ਮੰਗਣ ਜਾਂਦੀਆਂ ਗੀਆਂ।
ਨਾਲੇ ਜੀਤੋ ਕੇ ਭਾਈ ਮੈਂ ਤਾਂ ਉਹ ਵੀ ਖੇਡਣ ਲੱਗ ਗਈ ਉਹਨਾਂ ਦੇ ਜਵਾਕਾਂ ਨਾਲ, ਕਾਕੂ ਨੂੰ ਲੈ ਗਈ ਹਨਾ, ਤੇ ਉਹਨੇ ਨਾ ਭਾਈ ਸਬਜ਼ੀ ਬਣਾ ਰੱਖੀ ਸੀ ਭਿੰਡੀਆਂ ਦੀ, ਤੇ ਮੈਨੂੰ ਦੇਖ ਕੇ ਲੁਕੋਈ ਲਈ ਹੁਣ ਤਾਂ।
ਹਾਂ ਹਾਂ, ਫਿਰ ਉਹੀ ਤਾਂ ਗੱਲ ਆ ਤੈਨੂੰ। ਚੱਲ ਕੋਈ ਗੱਲ ਨਹੀਂ, ਫਿਰ ਕੀ ਹੁੰਦਾ ਗਾ, ਕੋਈ ਨਹੀਂ ਆਪਾਂ ਵੀ ਬਣਾਇਆ ਕਰਾਂਗੇ ਭਿੰਡੀਆਂ। ਨਹੀਂ ਐ ਜੇ ਕੋਈ ਫੜਾ ਦੇ ਤਾਂ ਫਿਰ ਤਾਂ ਲਿਆਉਣੇ ਆ। ਮੇਰੀ ਗੱਲ ਸੁਣ ਲੈ, ਜਿਹਦੇ ਕੰਮ ਕਰਾਉਣ ਜਾਂਦੇ ਆ ਉਹ ਤੋਂ ਬੇਸ਼ੱਕ ਕੋਈ ਚੀਜ਼ ਮੰਗ ਲਵੇ, ਨਹੀਂ ਮੈਂ ਬਿਨ ਗੱਲ ਤੋਂ ਕਿਸੇ ਦੀ ਚੀਜ਼ ਆਪਾਂ ਕਿਉਂ ਮੰਗ ਗਏ ਹਨਾ, ਅਗਲੀ ਭਾਈ ਮੱਥੇ ਵੱਟ ਪਾ ਲੈਂਦੀਆਂ। ਹੁਣ ਤੂੰ ਐਂ ਲਾ ਲਾ, ਗੁਆਂਢ ਗੁਆਂਢ ਤਾਂ ਕੋਲੇ ਬੁਲਾਉਂਦੀਆਂ ਨਹੀਂ ਹੈਗੀਆਂ ਵੀ ਸਾਥੋਂ ਕੁਛ ਮੰਗਣਗੀਆਂ, ਅਸੀਂ ਸਾਥੋਂ ਕੀ ਮੰਗਣਾ ਗਾ। ਚੱਲ ਕੋਈ ਨਹੀਂ, ਅਸੀਂ ਕਿਹੜਾ ਭਾਈ ਰਾਤ ਨੂੰ ਉੱਠ ਕੇ ਖਾਂਦੇ। ਨਹੀਂ ਮੇਰੇ ਸਿਉਨੇ ਵਰਗੇ ਜਵਾਕ। ਚੱਲ ਕੋਈ ਨਹੀਂ ਪੁੱਤ, ਕੋਈ ਨਹੀਂ, ਕੋਈ ਨਹੀਂ, ਤੇਰਾ ਵੀਰ ਅਫਸਰ ਲੱਗੂਗਾ, ਤੂੰ ਵੀ ਅਫਸਰ ਨਹੀਂ ਲੱਗੇਂਗੀ, ਕੋਈ ਨਹੀਂ। ਜੀ ਸਤਿ ਸ੍ਰੀ ਅਕਾਲ। ਤੇ ਤੁਹਾਡੇ ਲਈ ਅਸੀਂ ਨਵੀਂ ਸੀਰੀਜ਼ ਲੈ ਕੇ ਆਏ ਹਾਂ ਤੇ ਗਰੀਬ ਦੀ ਜੂਨ ਬੁਰੀ ਤੁਹਾਨੂੰ ਕਿਵੇਂ ਲੱਗਦੀ ਹੈ, ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਕਰਿਓ ਜੀ ਪਸੰਦ। ਤੇ ਜਿਵੇਂ ਤੁਸੀਂ ਸਾਨੂੰ ਪਹਿਲਾਂ ਪਿਆਰ ਦਿੰਦੇ ਆਏ ਹੋ, ਉਵੇਂ ਜੁਕਰੀ ਤੁਸੀਂ ਹੁਣ ਪਿਆਰ ਦਿੰਦੇ ਰਹੋ ਸਾਨੂੰ। ਅੱਗੇ ਵਾਸਤੇ ਵੀ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਤੁਸੀਂ ਸਾਡੀਆਂ ਵੀਡੀਓ ਵੇਖਿਆ ਕਰੋ ਵੱਧ ਤੋਂ ਵੱਧ, ਕਿਉਂਕਿ ਅਸੀਂ ਤਾਂ ਗਰੀਬਾਂ ਦੀ ਲਈ ਲੈ ਕੇ ਆਉਂਦੇ ਹਾਂ, ਕਿਉਂਕਿ ਅਸੀਂ ਕੋਈ ਫੁਕਰੀ ਮਾਰ ਕੇ ਕਦੇ ਵੀਡੀਓ ਨਹੀਂ ਬਣਾਈ ਜਾਂ ਕੋਈ ਗਲਤ ਵੀਡੀਓ ਨਹੀਂ ਬਣਾਈ ਹੈਗੀ, ਤੇ ਵਧੀਆ ਸੱਚੀ ਸੁੱਚੀ ਸਾਡੀ ਵੀਡੀਓ ਸਾਰੇ ਪਰਿਵਾਰ ਦੇ ਵਿੱਚ ਬਹਿ ਕੇ ਵੇਖਣ ਵਾਲੀ ਹੁੰਦੀ ਹੈ, ਤੇ ਤੁਸੀਂ ਦੇਖਦੇ ਰਹੋ ਸਾਡੀ ਵੀਡੀਓ। ਧੰਨਵਾਦ ਜੀ, ਸਤਿ ਸ੍ਰੀ ਅਕਾਲ।